ਐਨਨ ਨੂੰ ਕੋ ਗੱਲ ਕਹਿਣਾ ਚਾਹਨਾ ਪਰਸਨਲਾਈਜ਼ਡ ਅਟੈਕ ਨਾ ਕਰੋ ਫੇਰ ਤੁਹਾਡੇ ਤੇ ਹੈਵੀ ਅਟੈਕ ਆ ਨਾ ਇਹ ਚੰਗੀ ਤਰ੍ਹਾਂ ਸੁਣ ਲਓ ਸਾਡੇ ਕੋ ਹਰ ਚੀਜ਼ ਇਹ ਜਿਹੜਾ ਇਹਨਾਂ ਨੇ ਤਰੋੜ-ਬਰੋੜ ਕੀਤਾ ਪਰਚਾ ਹੋਇਆ ਦੋਵਾਂ ਤੇ ਮੈਂ ਦੱਸਿਆ ਕਿ 50 ਬੰਬ ਆਏ ਨੇ 18 ਫਟ ਕੇ ਤੇ ਬਤੀ ਨਹੀਂ ਦੇ ਰਹੇ ਆ ਹੀ ਗੱਲ ਕੀਤੀ ਹੁਣ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਇਹ ਦੱਸੋ ਕਿਹੜੀ ਗੱਲ ਕਰਕੇ ਜੀ ਸਾਹਿਬ ਨਹੀਂ ਦੱਸਦੀ ਕਿਸੇ ਵਜ੍ਹਾ ਲੀਡਰ ਆਫ অপੋਜੀਸ਼ਨ ਦਾ ਤਜਰਬਾ ਗਾ ਇਹਨਾਂ ਦਾ ਤਜਰਬਾ ਗਾ ਇਹ ਆਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ ਹਰ ਗੱਲ ਰੱਖਾਂਗੇ ਚਿੰਤਾ ਨਾ ਕਰੋ ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ ਚਿੰਤਾ ਨਾ ਕਰਿਓ ਇਸ ਗੱਲ ਦੀ ਪੰਜਾਬ ਜਾਣ ਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ ਕਿੱਥੇ ਜਾ ਕੇ ਆਏ ਸੀ ਪੰਜਾਬ ਜਾਣ ਦਾ ਜਦੋਂ ਗੁਜਰਾਤ ਗਏ ਸੀ ਕਿੱਥੇ ਜਾ ਕੇ ਆਏ ਸੀ ਉਦੋਂ ਨਹੀਂ ਕਰਾਇਆ ਪਰਚਾ ਦਰਜ ਚਲੋ ਠੀਕ ਹੈ ਮੈਂ ਕਰਦਾ ਇੱਕ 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 ਠੀਕਾ ਸਾਹਿਬ ਇੱਕ ਮਿੰਟ ਮਤਲਬ ਇੱਕ ਮਾਈ ਵੱਸਣ ਹਾਂ ਤੇਰੀ 32 ਨਾਮ ਕਰੈਕਟ ਕਰਨਾ ਚਾਹੁੰਦੇ ਨੇ ਵੇਖੋ ਨਹੀਂ ਨਾ ਨਹੀਂ ਮੈਂ ਕਰੈਕਟ ਕਰਨਾ ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਚਾਹਨਾ ਪਰਸਨਲਾਈਜ਼ਡ ਅਟੈਕ ਨਾ ਕਰੋ ਫੇਰ ਤੁਹਾਡੇ ਤੇ ਹੈਵੀ ਅਟੈਕ ਆਣਾ ਇਹ ਚੰਗੀ ਤਰ੍ਹਾਂ ਸੁਣ ਲਿਓ ਸਾਡੇ ਕੋਲ ਹਰ ਚੀਜ਼ ਇਹ ਜਿਹੜਾ ਇਹਨਾਂ ਨੇ ਤਰੋੜ ਮਰੋੜ ਕੀਤਾ ਪਰਚਾ ਹੋਇਆ ਦੋਵਾਂ ਤੇ ਨਹੀਂ ਇਹ ਜੋਤ ਨਸ਼ੇ ਬਰੋਦੀ ਗੱਲ ਇਹ ਸੋਏ ਮੈਂ ਗੱਲ ਕਹਿਣਾ ਚਾਹੁੰਦਾ ਤੁਸੀਂ ਅਮਡੇ ਦੀ ਅਗਲੱਖ ਗੱਲ ਰੱਖੋ ਪਰਚਾ ਅਸੀਂ ਕਿਹਦੇ ਗੱਲ ਤੇ ਰਸਾ ਪਾਣਾ ਹੈ ਉਹ ਕਿਉਂ ਨਹੀਂ ਪਿਆ ਉਹ ਵੀ ਮੈਂ ਦੱਸਾਂਗਾ ਤੁਸੀਂ ਫਿਕਰ ਨਾ ਕਰੋ ਰਸਾ ਜ਼ਰੂਰ ਪਾਵਾਂਗੇ ਧੰਨਵਾਦ ਸੋਪ ਧੰਨਵਾਦ ਰਸਾ ਪਏਗਾ ਉਹ ਹੁਣ ਕਿਹਦੇ ਗੱਲ ਤੇ ਪੈਂਦਾ ਉਹ ਤੁਹਾਨੂੰ ਬਾਅਦ ਚ ਦੱਸਾਂਗਾ ਮੈਂ ਬੋਲਾਂਗਾ ਨਵੇਂ ਨਾਮ ਲੈ ਜਾਣਗੇ ਸਪੀਕਰ ਸਾਹਿਬ ਧੰਨਵਾਦ ਰਨਿੰਗ ਕਮੈਂਟਰੀ ਨਾਲ ਜੀ ਚਿਮਨ ਸਾਹਿਬ ਕੰਟੀਨਿਊ ਕਰੋ ਅੱਛੀ ਗਾਣਾ ਕਿ ਲੀਡਰ ਆਪ ਵੀ اپੋਜੀਸ਼ਨ ਦੱਸਣਗੇ ਕਿ ਕਿਉਂ ਨਹੀਂ ਪਿਛਲੇ 5 ਸਾਲ ਰੱਸਾ ਪਾਸ ਕੇ ਕਿਉਂ ਰੱਸਾ ਪਾਉਣ ਚ ਫੇਲ ਹੋ ਗਏ ਕਿਉਂ ਤਰਨ ਤਾਰਕ ਲਟਕਾਉਣ ਚ ਫੇਲ ਹੋ ਗਏ ਕਿਉਂ ਉਹਨਾਂ ਦੀ ਸਰਕਾਰ ਕਿਸ ਸਮੇਂ ਫੇਲ ਹੋਗੀ ਥੈਂਕ ਯੂ ਤੁਹਾਡਾ ਬहोत-ਬहोत शुक्रिया ਤੁਸੀਂ ਇਹ ਗੱਲ ਹਾਊਸ ਦੇ ਜ਼ਰੀਏ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਦੱਸੋਗੇ ਤੁਸੀਂ ਥੈਂਕ ਯੂ ਥੈਂਕ ਯੂ ਔਰ ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਦੇ ਸਮੇਂ ਨਹੀਂ ਨਹੀਂ ਉਹਨਾਂ ਟਾਈਮ ਤੇ ਮਿਲੂਗਾ ਦੱਸ ਲਗੇ ਔਰ ਉਸ ਵਾਰ ਇਹਨਾਂ ਦੀ ਸਰਕਾਰ ਤੋਂ ਬਾਅਦ ਸਰ ਮੈਂ ਮਾਨਜੋਗ ਸਪੀਕਰ ਸਾਹਿਬ ਚਾਹੂੰਗਾ ਕਿ ਤੁਸੀਂ ਦੋ ਚਾਰ ਵੀਡੀਓ ਜੇ ਹੋ ਸਕਣ ਮੈਂ ਕੋਟ ਕਰਾ ਚਲਾ ਦਿਓ ਤਾਂ ਕਿ ਪਤਾ ਲੱਗ ਜੇ ਹਾਊਸ ਦੇ ਅੰਦਰ ਕਿ ਕਿਹੜੇ ਲੀਡਰ ਕੀ ਬੋਲਦੇ ਨੇ ਵਿਧਾਨ ਸਭਾਤ ਕੀ ਬੋਲਦੇ ਨੇ ਵਿਧਾਨ ਸਭਾ ਤੋਂ ਬਾਹਰ ਕੀ ਬੋਲ ਦੇਣਗੇ ਕਿਵੇਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਸਟੇਜਾਂ ਤੇ ਜਾ ਕੇ ਗੁੰਮਰਾਹ ਕਰਨ ਦਾ ਯਤਨ ਕਰ ਦੇਣਗੇ ਕਿਉਂਕਿ ਚਰਨਜੀਤ ਸਿੰਘ ਚੰਨੀ ਜੀ ਜਦੋਂ ਥੋੜੇ ਸਮੇਂ ਲਈ ਮੁੱਖ ਮੰਤਰੀ ਬਰਦਰੇ ਕੀ ਕਹਿੰਦੇ ਨੇ ਉਹ ਪੰਜਾਬ ਦੇ ਅੰਦਰ ਮੈਂ ਇੱਕ ਵੀਡੀਓ ਪਲੇ ਕਰੂੰਗਾ ਜੇ ਤੁਹਾਡੇ ਕੋਲ अवेलेबल ਆ ਰਿਕਾਰਡ ਚ ਮੈਂ ਰਿਕੁਐਸਟ ਆਲਰੇਡੀ ਆਨਰੇਬਲ ਸਪੀਕਰ ਸਾਹਿਬ ਨੂੰ ਭੇਜੀ ਸੀ ਜੇ ਹੋ ਸਕੇ ਤਾਂ ਦੇ ਦਿਓ ਨਹੀਂ ਮੈਂ ਆਡੀਓ ਚਲਾ ਦਨਾਗਾ ਸੁਣ ਲਓ ਜੇ ਚੇਰਨ ਡਰੈਸ ਕਰੋ ਜੀ ਜਿਹੜਾ ਬੰਦਾ ਮੜ ਕੇ ਸੁਣਾਉਗਾ ਮੈਂ ਕਿਹਾ ਗਿਆ ਨਹੀਂ ਉਹਦੀ ਆਡੀਓ ਜਾਂ ਵੀਡੀਓ ਕਿੱਸਾ ਸੁਣਾ ਸਕਦੇ ਹੋ ਕਿੱਸਾ ਸੁਣਾ ਸਕਦੇ ਹੋ ਤੁਸੀਂ انڈر دی رولز کیڑے رول دے تو دسو جی انڈر واٹ رول کیڑے رول تھانی سنات اے پچھے رول چھ بیٹھے ہو اے بدان سبا چھ بیٹھے ہو کسے فلم دے فلم بیک رہے ہو ٹاک سم سنس کسے قانون دا کوئی دسو انڈر واٹ سیکشن کیڑے سیکشن بدان سبا دے کیڑے رول دے بتابک دے دسو وہ کتاب پڑی دے کدی دسو ہے دسو ایک مینے بدان سبا دا کوئی رول کوٹ کرو ਇਹ ਕਹਿੰਦੇ ਨੇ ਤੁਸੀਂ ਇਹਦਾ ਮਤਲਬ ਆ ਮੈਂ ਚਲੋ ਛੱਡ ਦਿਓ ਨਹੀਂ ਕਰ ਛੱਡ ਦਿਓ ਛੱਡ ਦਿਓ ਬਹਿ ਜਾਓ ਆ ਆਜਣਿਆ ਆਪਾਂ ਡਿਬੇਟਸ ਤੇ ਆਜਣਿਆ ਆਪਾਂ ਡਿਬੇਟ ਚੱਕ ਲੈਂਦੇ ਆ ਆ ਡਿਬੇਟਸ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਡਿਬੇਟਸ ਨੇਗੀਆਂ ਉਹਨਾਂ ਡਿਬੇਟਸ ਨੂੰ ਉਹ ਤਾਂ ਨਹੀਂ ਮੈਂ ਲਿਖੀਆਂ ਹਨ ਨਾ ਡਿਬੇਟਸ ਤਾਂ ਨਹੀਂ ਅਸੀਂ ਲਿਖੀਆਂ ਡਿਬੇਟਸ ਦਾ ਮਲਾਜਮਾ ਨੇ ਲਿਖੀਆਂ ਨੇਗੀਆਂ ਉਹਨਾਂ ਦੇ ਅੰਦਰ ਬਾਰ-ਬਾਰ ਨਾਮ ਆਉਂਦਾਗਾ ਕਿ ਅਸੀਂ ਇੱਥੇ 6000 ਕਰੋੜ ਦਾ ਵਪਾਰ ਆ ਉਹਦੇ ਅੰਦਰ 6000 ਕਰੋੜ ਦਾ 5000 ਕਰੋੜ ਦਾ ਵਪਾਰ ਆ ਚੰਨੀ ਸਾਹਿਬ ਕਹਿ ਰਹੇ ਨੇ ਕਿ ਕਿ ਚਿੱਕਤਾ ਬੋਲ ਦੋ ਮਜੀਠੀਆ ਬੋਲ ਦੋ ਇੱਕੋ ਹੀ ਨਾਮ ਆ ਉਹਨਾਂ ਨੇ ਗੱਲ ਖੁਈ ਕਰਦੇ ਹੋ ਉਹ ಕಾಂಗ್ರೆਸ ਸੌਰੀ ਸਾਫਕਾ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਇਹ ਤਾਂ ਔਨ ਕਰਦੇ ਹੋ ਕਿ ਤੁਹਾਡੇ ਮੁੱਖ ਮੰਤਰੀ ਸੀ ਕਿਵੇਂ ਨਹੀਂ ਔਨ ਕਰਦੇ ਤੇ ਅਸੀਂ ਤਾਂ ਅਸੀਂ ਤਾਂ ਹਾਊਸ ਦੇ ਮੈਂਬਰਸ਼ਿਪ ਪੰਜਾਬ ਦੇ ਮੁੱਖ ਮੰਤਰੀ ਸੀ

ਮੈਗਨ ਬੈਠੋ ਤੁਸੀਂ ਬੈਠੋ ਤੁਸੀਂ ਤੁਸੀਂ ਬੈਠੋ ਉਹ ਬੋਲ ਰਹੇ ਨੇ ਤੁਸੀਂ ਬੈਠੋ ਬੈਠੋ ਤੁਸੀਂ ਬੈਠੋ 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 ਚਿਮਨ ਸਾਹਿਬ ਕੰਟੀਨਿਊ ਕਰੋ ਸੋ ਬਾਦਯੋਗ ਸਪੀਕਰ ਸਾਹਿਬ ਬਾਦਯੋਗ ਸਪੀਕਰ ਸਾਹਿਬ ਜਦੋਂ ਪੰਜਾਬ ਦੇ ਅੰਦਰ ਗੱਲ ਪੂਰੀ ਹੋ ਰਹੀ ਹੈ ਜੀ ਕਾਂਗਰਸ ਪਾਰਟੀ ਹੋ ਰਹੀ ਹੈ ਗੱਲ ਪੂਰੀ ਹੋ ਰਹੀ ਹੈ ਤਾਂ ਚੀਕ ਗੱਲ ਪੂਰੀ ਹੋ ਰਹੀ ਹੈ ਵੀ ਕਰ ਲਾ ਕੇ ਇਹਨਾਂ ਦੇ ਲੋਕ ਮੇਰੇ ਯਾਦ ਆ ਅਜਲਾਰੇ ਤੋਂ ਐਮ ਐਲ اے ਹਰ ਪ੍ਰਤਾਪ ਜਨਾਲਾ ਜੀ ਜਿਹੜੇ ਮੈਨੂੰ ਲੈਣਾ ਪਊ ਨਾਮ ਕਿਉਂਕਿ ਬਾਈ ਨੇ ਮੀ ਦੱਸਣਾ ਕਿਹੜੀ ਜੀ ਇਹਨੂੰ ਅਡਰੈਸ ਕਰੋ ਜੀ ਮਾ ਸਾਹਿਬ ਜੀ ਇਹਨੂੰ ਅਡਰੈਸ ਕਰੋ ਬਹੁਤ ਸਾਰੇ ਮੈਂਬਰ ਸਾਬਕਾ ਮੁੱਖ ਮੰਤਰੀ ਸਾਬਕਾ ਵਜ਼ੀਰ ਜਿਹੜੇ ਮੈਂਬਰ ਪਾਰਲੀਮੈਂਟ ਨੇਗੇ ਉਹ ਸਾਰੇ ਇੱਕੋ ਹੀ ਗੱਲ ਕਹਿੰਦੇ ਸੀ ਕਿ ਮਜੀਠੀਆ ਤੇ ਚਿੱਟਾ ਇੱਕੋ ਹੀ ਨਾਮ ਆ ਜੇ ਕਹਿੰਦੇ ਚਿੱਟਾ ਲੈਣ ਜਾਣਾ ਹੋਵੇ ਤਾਂ ਮਜੀਠੀਆ ਕਹਿੰਦੇ ਚਿੱਟਾ ਮਿਲ ਜਦਾਗਾ ਇਹ ਗੱਲ ਜਿਹੜੀ ਆ ਉਸ ਸਮੇਂ ਕਾਂਗਰਸ ਪਾਰਟੀ ਦੇ ਨੇਤਾ ਸਾਰੇ ਕਹਿੰਦੇ ਹੁੰਦੇ ਸੀ ਸਾਰੇ ਹਾਊਸ ਦੇ ਅੰਦਰ ਵੀ ਹਾਊਸ ਦੇ ਬਾਹਰ ਵੀ ਰੱਸੇ ਪਾਉਣ ਦੀਆਂ ਗੱਲਾਂ ਪੁੱਠੇ ਲਟਕਾਉਣ ਦੀਆਂ ਗੱਲਾਂ ਇਹ ਗੱਲਾਂ ਕਾਂਗਰਸ ਪਾਰਟੀ ਜਿਹੜੀ ਹੈ ਪਿਛਲੇ 5 ਸਾਲ ਕਰਦੀ ਰਹੀ ਪਰ ਲੇਕਿਨ ਸਮਾਂ ਬੀਤ ਗਿਆ ਜਦੋਂ ਅਸੀਂ ਕਾਰਵਾਈ ਕੀਤੀ ਤਾਂ ਉਸੇ ਸਮੇਂ ਕੁਝ ਲੋਕ ਉਹਨਾਂ ਦੇ ਘਰਾਂ 'ਚ ਪਹੁੰਚ ਕੇ ਪਤਾ ਲੈਣ ਲਈ ਕਿ ਦੇਖੋ ਤੁਹਾਡਾ ਕਿੱਡਾ ਕਿ ਨੁਕਸਾਨ ਹੋ ਗਿਆ ਉਹਨਾਂ ਦੇ ਘਰਾਂ 'ਚ ਅਫਸੋਸ ਪ੍ਰਗਟ ਕਰਨ ਲਈ ਪਹੁੰਚ ਕੇ ਕਿ ਡਰੱਗ ਮਾਫੀ ਦੇ ਦਾ ਬਹੁਤ ਵੱਡਾ ਧੱਕਾ ਹੋਇਆ ਕਈ ਲੋਕ ਕਹਿਣ ਲੱਗੇ ਕਿ ਡਰੱਗ ਮਾਫੀਆ ਨੂੰ ਕਿਉਂ ਫੜਿਆ ਗਿਆ ਕਈ ਲੋਕ ਕਹਿਣ ਲੱਗੇ ਕਿ ਨਹੀਂ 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 ਮੈਂ ਤਾਂ ਗਲਤੀ ਨਾਲ ਸ਼ਰ ਪਰਗਟ ਸਿੰਘ ਚਲੇ ਗਏ ਕਹਿੰਦੇ ਮੈਨੂੰ ਲੱਗਿਆ ਕਿ ਤੇ ਰਾਤ ਪ੍ਰਗਟ ਸਿੰਘ ਨੂੰ ਫੜ ਲਿਆ ਹਾਲਾਤ ਦੇਖੋ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਰਹੇ ਹੋਣ ਉਹਨਾਂ ਨੂੰ ਇਹ ਨਹੀਂ ਪਤਾ ਕਿ ਪ੍ਰਗਟ ਸਿੰਘ ਨੂੰ ਫੜਿਆ ਜਾਂ ਵਿਕਰਮ ਮਜੀਠੀਆ ਨੂੰ ਫੜਿਆ ਗਿਆ ਫੜਿਆ ਵਿਕਰਮ ਮਜੀਠੀਆ ਬਾਅਦ ਦੇ ਵਿੱਚ ਜਦੋਂ ਯੂ-ਟਰਨ ਲੈਣ ਲੱਗੇ ਕਹਿੰਦੇ ਪ੍ਰਗਟ ਸਿੰਘ ਫੜ ਲਿਆ ਪ੍ਰਗਟ ਸਿੰਘ ਤਾਂ ਬੜੇ ਅੱਛੇ ਆਦਮੀ ਨੇ ਸਪੋਰਟਸ ਦੇ ਖਿਡਾਰੀ ਨੇ ਬਹੁਤ ਅੱਛਾ ਉਹਨਾਂ ਨੇ ਹਾਕੀ ਦੇ ਅੰਦਰ ਦੇਸ਼ ਦਾ ਨਾਮ ਉੱਚਾ ਕੀਤਾਗਾ ਸੋ ਉਹਨਾਂ ਦਾ ਨਾਮ ਲੈ ਕੇ ਬਚਣ ਦੀ ਕੋਸ਼ਿਸ਼ ਕੀਤੀ ਆ ਕਿ ਕਿਤੇ ਲੋਕਾਂ ਜਾਵਾਂਗੇ ਤਾਂ ਫਿਰ ਅਸੀਂ ਸਾਨੂੰ ਨਮੋਸ਼ੀ ਸਾਹਮਣਾ ਕਰਨੀ ਪੈਣੀ ਆ ਉਸੇ ਤਰ੍ਹਾਂ ਲੀਡਰ ਆਫ اپੋਜੀਸ਼ਨ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਪੰਜਾਂ ਮਿੰਟਾਂ ਦੇ ਅੰਦਰ ਸਾਡੇ ਨਾਲ ਸਾਡੇ ਖਿਲਾਫ ਕੋਈ ਗੱਲ ਨਹੀਂ ਪਲੀਜ਼ ਦੇ ਦਿਓ ਰਿਪਲਾਈ ਕਰ ਲਓ ਬੈਜੋ ਦੇ ਦਿਓ ਯਾਰ

ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ 1 ਮਿੰਟ ਸਰ ਸਰ 1 ਮਿੰਟ ਦਿਓ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਸਦਨ ਦੀ ਕਾਰਵਾਈ ਦਾ ਸਮਾਂ ਅੱਜ ਦੀ ਕਾਰ ਸੂਚੀ ਵਿੱਚ ਦਰਜ ਆਈਟਮਾਂ ਦੇ ਖਤਮ ਹੋਣ ਤੱਕ ਬਤਾ ਦਿੱਤਾ ਜਾਵੇ ਜੀ ਥੈਂਕ ਯੂ ਜੀ ਬਾਜੀਬਾ ਸਾਹਿਬ ਜੀ ਬਾਜੀਬਾ ਸਾਹਿਬ ਨੂੰ ਡੈਟਾ ਸਪੀਕਰ ਸਾਹਿਬ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਬਿਲਕੁਲ ਬੇਤੁਕੀਆਂ ਗੱਲਾਂ ਕਰ ਰਹੇ ਜੇ ਇਹਨਾਂ ਨੇ ਮੇਰੀ ਵੀਡੀਓ ਇੱਕ ਮਿੰਟ ਦੀ ਮੇਰੀ ਵੀਡੀਓ ਜਿਹੜੀ ਹੈ ਮੈਂ ਬਿਲਕੁਲ ਨਹੀਂ ਮੁਕਰਦਾ ਸਟੈਂਡ ਬਾਈ ਦਾ ਉਹ ਮੈਂ ਇੱਕ ਜਿਹੜੀ ਆਪਣੇ ਮੈਂਬਰ ਸੀ ਇਸ ਹਾਊਸ ਦੀ ਮੈਂਬਰਸ਼ਿਪ ਮੈਂ ਉਹਨਾਂ ਬਾਰੇ ਚਰਚਾ ਕੀਤੀ ਕਿ ਜੋ ਤੌਰ ਤਰੀਕਾ ਇਹਨਾਂ ਨੇ ਅਪਣਾਇਆ ਗਲਤ ਤਰੀਕਾ ਅਪਣਾਇਆ ਪਹਿਲੇ ਘਰ ਤੋਂ ਕੱਟ ਇਤਲਾਹ ਦੇਣੀ ਚਾਹੀਦੀ ਕਿਸੇ ਲੇਡੀ ਮੈਂਬਰ ਨੂੰ ਦੇ ਮਸਟ ਹੈਵ ਜੇ ਤੁਸੀਂ ਸਰਚ ਵਾਰੈਂਟਸ ਤੁਹਾਡੇ ਕੋਲ ਹੋਣੇ ਚਾਹੀਦੇ ਇਹਨਾਂ ਨੇ ਤਰੋੜ ਮਰੋੜ ਕੇ ਉਹ ਸ਼ੋਅ ਕੀਤਾ ਕਿ ਲੇਡੀ ਵੱਲ ਨਹੀਂ ਉਦੇ ਹਸਬੰਡ ਵੱਲ ਮੈਂ ਗੱਲ ਕੀਤੀ ਨੰਬਰ 2 ਜੇ ਕੇਸ ਦਰਜ ਹੋਇਆ ਯੂਟੀ ਪੁਲਿਸ ਨੇ ਕੀਤਾ ਤੇ ਉਹਦਾ ਮਤਲਬ ਕਿ ਬੀਜੇਪੀ ਤੇ ਕਹਿੰਦੇ ਉਹ ਕੇਸ ਹੋਇਆ ਜੀ ਤੇ ਜਿਹੜਾ ਮੇਰੇ ਖਿਲਾਫ ਹੋਇਆ ਸੀ ਉਹ ਉوامی ਲੀਗ ਪਾਕਿਸਤਾਨ ਦੀ ਉਹਦੇ ਕਹਿੰਦੇ ਤੁਸੀਂ ਕਿ ਇਧਰ ਇਧਰ ਚੇਹਰੇ ਲਓ ਵੀਡੀਓ ਆਪੋਜੀਸ਼ਨ ਤੇ ਤੁਸੀਂ ਕੇਸ ਦਰਜ ਕਰਦੇ ਹੋ ਐਂਡ ਇੱਕ ਟੀਵੀ ਇੰਟਰਵਿਊ ਦੇ ਵਿੱਚ ਜੋ ਅਸਲੀਅਤ ਹੈ ਪੰਜਾਬ ਦੀ ਜੋ ਅਸਲੀਅਤ ਹੈ ਪੰਜਾਬ ਦੀ ਉਹੀ ਮੈਂ ਕਹੀ ਮੈਂ ਦੱਸਿਆ ਕਿ 50 ਬੰਬ ਆਏ ਨੇ 18 ਫਟਕੇ ਨੇ ਬੱਤੀ ਨਹੀਂ ਦੇ ਨੇ ਆ ਹੀ ਗੱਲ ਕੀਤੀ ਹੁਣ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਕਈ ਹੋਰ ਲਾਪੇ ਨੇ ਇਹ ਬਸੋ ਕਿਹੜੀ ਗੱਲ ਕਰਕੇ ਸਾਬ ਬੈਠੋ ਸਿੱਕੇ ਸਾਬ ਜੀ ਲੀਡਰ ਆਫ اپੋਜੀਸ਼ਨ ਦਾ ਤਜਰਬਾ ਗਾ ਇਹਨਾਂ ਦਾ ਤਜਰਬਾ ਗਾ ਇਹ ਆਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਹੈਗਾ ਇਹ ਸਾਰੀਆਂ ਪੋਲਿਟੀਕਲ ਪਾਰਟੀਆਂ ਨੂੰ ਪਾਕਿਸਤਾਨੀਆਂ ਨੂੰ ਵੀ ਜਾਣਦੇ ਨੇਗੇ ਇਹ ਜਦੋਂ ਕੈਪਟਨ ਸਾਹਿਬ ਗਏ ਸੀ ਉਦੋਂ ਕਿੱਥੇ ਗਏ ਸੀ ਉਹ ਵੀ ਜਲਦ ਹੀ ਕਰ ਦਿਆਂਗੇ ਚਿੰਤਾ ਨਾ ਕਰੋ ਵੇਟ ਕਰ ਲਓ ਜੇ ਐਡੀ ਗੱਲ ਆ ਡਰੋ ਨਾ ਅਸੀਂ ਸਭ ਕੋ ਲੈ ਆਵਾਂਗੇ ਹਰ ਗੱਲ ਰੱਖਾਂਗੇ ਚਿੰਤਾ ਨਾ ਕਰੋ ਇਹ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ ਚਿੰਤਾ ਨਾ ਕਰਿਓ ਇਸ ਗੱਲ ਦੀ ਪੰਜਾਬ ਜਾਣ ਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ ਕਿੱਥੇ ਜਾ ਕੇ ਆਏ ਸੀ ਪੰਜਾਬ ਜਾਣ ਦਾ ਜਦੋਂ ਗੁਜਰਾਤ ਗਏ ਸੀ ਕਿੱਥੇ ਜਾ ਕੇ ਆਏ ਸੀ ਉਦੋਂ ਨਹੀਂ ਕਰਾਇਆ ਪਰਚਾ ਦਰਜ ਉਦੋਂ ਨਹੀਂ ਕਰਾਇਆ ਪਰਚਾ ਦਰਜ ਉਦੋਂ ਕਿਉਂ ਨਹੀਂ ਕਰਾਇਆ ਉਹ ਉਦੋਂ ਉਸ ਜੱਸੀ ਜਸਰਾ ਕੀ ਲਾਸੀ ਉਹਨਾਂ ਦਾ ਮੈਂ ਭੁੱਲ ਗਿਆ ਉਹ ਗਾਣਾ ਚੱਲਦਾ ਹੁੰਦਾ ਸੀ ਕਿ ਗੁਜਰਾਤ ਜੀਮਾ ਸਾਹਿਬ ਮੇਰੀ ਬੇਨਤੀ ਆ ਹੈ ਜੀਮਾ ਸਾਹਿਬ ਸਾਰਾ ਪੰਜਾਬ ਜਾਣਦਾਗਾ ਮੈਂ ਬਾਜਵਾ ਸਾਹਿਬ ਤੁਸੀਂ ਬਜ਼ੁਰਗ ਹੋਗੇ ਬੜੇ ਵੱਡੇ ਹੋ ਅਸੀਂ ਤੁਹਾਡਾ ਸਤਿਕਾਰ ਕਰਦੇ ਆਂ ਮर्यादा ਦਾ ਖਿਆਲ ਰੱਖਿਆ ਕਰੋ ਅਸੀਂ ਤਾਂ ਸਿੱਖ ਰਿਆਂਗੇ ਪਰ ਲੇਕਿਨ ਤੁਸੀਂ ਤਾਂ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲੋਂ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ ਤੁਹਾਡੇ ਬਜ਼ੁਰਗਾਂ ਦੇ ਦਿਲੋਂ ਤੋਂ ਵਿਚ ਆਇਆ ਹੋਇਆਗਾ ਤੁਸੀਂ ਮੇਰੀ ਗੱਲ ਸੁਣੋ ਜੀਮਾ ਸਾਹਿਬ ਜੀਮਾ ਸਾਹਿਬ ਪਲੀਜ਼ ਚਿਹਰੋਂ ਡਰੈਸ ਕਰੋ ਤੇ ਗਲ ਮੁdde ਦੀ ਕਰੋ ਚਲੋ ਮੈਂ ਰੈਡੀ ਕਮੈਂਟਰੀ ਨਹੀਂ ਕਰਦਾ ਸਰ ਮੈਂ ਆਪਣੀ ਗੱਲ ਆਪਣੀ ਗੱਲ ਬਾਈਂਡ ਅਪ ਕਰਦਾਗਾ ਜਿਆਦਾ ਜਿਆਦਾ ਗੁੱਸਾ ਕਰ ਜਦ ਨੇ ਬਾਜਵਾ ਸਾਹਿਬ ਮੈਂ ਤਾਂ ਇਹ ਗੱਲ ਜਿਹੜੀ ਕਰਨਾਗਾ ਬਾਜਵਾ ਸਾਹਿਬ ਇਹ ਦੱਸ ਦਿਓ ਕਿ ਤੁਸੀਂ ਆਪਣੀ ਸਟੇਟਮੈਂਟ ਦਿੱਤੀ ਸੀ ਗਲਤ ਮੈਂ ਉਹਨਾਂ ਦੇ ਕੀ ਹੁੰਦੇ ਨੇ ਰੱਸੇ ਪਾ ਕੇ ਘਿਸੂਗਾ ਸੁਖਵੀਰ ਸਿੰਘ ਤੁਸੀਂ ਮੈਂ ਸਟੈਂਡ ਕਰ ਮੇਰੀ ਗੱਲ ਤੁਸੀਂ ਮੈਂ ਸਾਹਿਬ ਤੁਸੀਂ ਮੈਂ ਸਾਹਿਬ ਦਿੱਤੀ ਸੀ ਤੁਸੀਂ ਮੈਂ ਸਾਹਿਬ ਦਿੱਤੀ ਸੀ ਕਿ ਬਕਰ ਮਜਿਟੀਆਂ ਤੱਕਾ ਹੋ ਗਿਆ ਦੱਸੋ ਬਸ ਮੰਤਰੀ ਸਾਹਿਬ ਪਲੀਜ਼ ਦੱਸੋ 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 ਮੰਤਰੀ ਸਾਹਿਬ ਤੁਸੀਂ ਦੱਸੋ ਕਿ ਤੁਹਾਡੇ ਸਾਬਕਾ ਸਾਬਕਾ ਮੁੱਖ ਮੰਤਰੀ ਵਿਵਾ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ੱਕਾ ਹੋਇਆ ਕਿ ਨਹੀਂ ਹੋਇਆ ਛੱਡੋ ਮੰਤਰੀ ਸਾਹਿਬ ਮੰਤਰੀ ਸਾਹਿਬ ਚਿਹਰੋ ਡਰੈਸ ਕਰੋ ਗੱਲ ਪੂਰੀ ਕਰੋ ਆਪਣੀ ਤੁਸੀਂ ਗੱਲ ਪੂਰੀ ਕਰੋ ਆਪਣੀ ਸਵੇਰਾ ਕੈਂਡ ਦਾ ਪਾਪਾ ਸਪੀਕਰ ਸਾਹਿਬ ਹੌਲਣ ਦਿਓ ਗੱਲ ਹੋਣਾ ਸਾਡੇ ਸਤਿਕਾਰ ਦੇ ਅਗਲੇ ਬਲਾਕ ਦਾ ਟਾਈਮ ਆ ਗਿਆ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਦਾ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕੀਤੀ ਤਾਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਜਿਹੜੀ ਆ ਉਹ ਡਰੱਗ ਮਾਫੀਆ ਦੇ ਹੱਕ ਵਿੱਚ ਆਈ ਉਹਦੇ ਹੱਕ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਆਈ ਪੂਰੇ ਪੰਜਾਬ ਨੇ ਦੇਖਿਆ ਜਦੋਂ ਜਦੋਂ ਲੱਗਿਆ ਕਿ ਪੰਜਾਬ ਇਸ ਗੱਲ ਤੋਂ ਖੁਸ਼ ਆ ਤਾਂ ਉਸੇ ਸਮੇਂ ਕਦੇ ਮਨ ਕਰ ਤੋ ਸਟੋਰੀਆਂ ਦਰਜ ਕਰਕੇ ਪਰਚੇ ਦਰਜ ਕਰਾਉਂਦੇ ਨੇ ਕਦੇ ਧਮਕੀਆਂ ਦਿੰਦੇ ਨੇ ਕਿਸੇ ਧਮਕੀ ਤੋਂ ਡਰਨ ਵਾਲੇ ਕਿਸੇ ਐਫਆਈਆਰ ਤੋਂ ਡਰਨ ਵਾਲੇ ਜਦੋਂ ਮਰਜ਼ੀ ਜਾ ਕੇ ਦੇਖੋ ਜਦੋਂ ਮਰਜ਼ੀ ਜਾ ਕੇ ਲੀਡਰ ਆਪਾ ਜੀ ਚਾਹੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਣ ਉੱਥੇ ਜਾ ਕੇ ਚਾਹੇ ਸਾਡੇ ਖਿਲਾਫ ਕਤਲ ਦਾ ਮਕਦਮਾ ਦਰਜ ਕਰਾ ਦੇਣ ਅਸੀਂ ਬਿਲਕੁਲ ਡਰਨ ਵਾਲੇ ਨਹੀਂ ਹੈਗੇ ਲੜਾਂਗੇ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਔਰ ਡਰੱਗ ਮਾਫੀਆ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ ਗੈਂਗਸਟਰਵਾਦ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ ਬਿਲਕੁਲ ਡਰਨ ਵਾਲੀ ਜਿੰਨਾ ਮਰਜ਼ੀ ਤੁਸੀਂ ਜਾ ਕੇ ਮੈਨੂੰ ਲੱਗਿਆ ਪਤਾ ਕਿ ਤੁਸੀਂ ਜਲਦੀ ਬਣੀ ਜਲਦੀ ਜੇਲ੍ਹ ਵੀ ਜੇਲ੍ਹ ਚ ਜਾ ਕੇ ਮਿਲਣ ਆਣੇ ਹੋ ਬੜੀ ਜਲਦੀ ਵਿਕਰਮਜੀਤ ਮੀਰ ਜੀ ਨੇ ਵੀ ਭਰੋਸਾ ਦੇਉ ਸੂਤਰ ਦੱਸਦੇ ਨੇ ਕਿ ਬੜੀ ਜਲਦੀ ਜਾ ਕੇ ਮਿਲ ਕੇ ਆਉਣਗੇ ਇਹ ਹਾਲਾਤ ਨੇ ਉਹ ਕਾਂਗਰਸ ਪਾਰਟੀਾਂ ਨਾਲ ਦੇ ਕਿਉਂਕਿ ਜੀਮਾ ਸਾਹਿਬ ਇੱਕ ਮਿੰਟ ਦਿਓ ਇੱਕ ਮਿੰਟ ਦਿਓ ਇੱਕ ਮਿੰਟ ਬੈਠੋ ਪਲੀਜ਼ ਸਰ ਦੱਸੋ ਕੀ ਕਰਾ ਜੰਦੇ ਹੋ ਅਕਸੇ ਬੈਸ ਹੋ ਰਹੀ ਹੈ ਜੀ ਦੱਸੋ ਸਰ ਕਿਸ ਕਿਸਮ ਦੀ ਬਹਿਸ ਕਰ ਰਹੇ ਨੇ ਤੁਸੀਂ ਇਹ ਦੱਸੋ ਕੰਪਲੀਟ ਫੇਲ ਤੁਹਾਡੀ ਗਵਰਨਮੈਂਟ ਹੈ ਤੁਸੀਂ ਸਰ ਚੇਰੋ ਅਡਰੈਸ ਕਰੋ ਤੁਸੀਂ ਗਲੇ ਔਰ ਡਰਗ ਪਾਉਂਦੇ ਹੋ ਬਾਈ ਸਰ ਚੇਰੋ ਅਡਰੈਸ ਕਰੋ ਚੇਹ ਨੂੰ ਅਡਰੈਸ ਕਰੋ ਦੱਸੋ ਕਿ ਅੱਜ ਹਰ ਘਰ ਦੇ ਵਿੱਚ ਡਰਗ ਪਹੁੰਚ ਗਿਆ ਹੈ ਬਜਾਏ ਕਿ ਤੁਸੀਂ ਤੌਰ ਤਰੀਕਾ ਦੱਸੋ ਇਸ ਤਰ੍ਹਾਂ ਰੋਕਾਂਗੇ ਤੁਸੀਂ ਸਾਰੀ ਡੀਰੇਲ ਕਰ ਰਹੇ ਹੋ ਸਾਰੀ ਬਹਿਸ ਨੂੰ ਸਾਰੇ ਪੰਜਾਬ ਦਾ ਬੇਫਕੂ ਬਣਾ ਰਹੇ ਹੋ ਤੁਹਾਨੂੰ ਮੌਕਾ ਮਿਲੇਗਾ ਤੁਸੀਂ ਆਪਣੀ ਗੱਲ ਰੱਖਦੇ ਨਹੀਂ ਫਿਰ ਪ੍ਰੋਫੈਸ਼ਨਲਾਈਜ਼ ਗੱਲ ਨਾ ਕਰੋ